ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਬਲੌਗ ਆਪਣਾ ਸ਼ੁਰੂ ਹੋ ਗਿਆ। ਮੱਕੀ ਵਾਲੀ ਮਸ਼ੀਨ ਲੱਗ, ਇਹਨੂੰ ਚਾਲੂ ਕਰਕੇ ਤੇ ਫੇਰ ਪਾਰ ਦੇ ਕੰਮ ਧੰਦੇ ਵੇਖਾਂਗੇ। ਕਰਮਾਂ ਵਾਲੀ ਚੱਲਦੀ ਪੂਰੇ ਜੋਰਾਂ ਸ਼ੋਰਾਂ ਨਾਲ। ਇੱਕ ਮੀਂਹ ਰੋਜ਼ ਹੀ ਆ ਜਾਂਦਾ ਵਾ, ਬਾਰਿਸ਼ ਦਾ ਟਾਈਮ ਰੋਜ਼ ਹੀ। ਉਹ ਹੋ ਗਿਆ ਜੀ ਚੋਕ, ਜਾ ਮਾੜਾ ਜਿਹਾ ਭੱਜ ਗਿਆ। ਇਹਦੇ ਵਿੱਚ ਇੱਕ ਮਾੜੀਆਂ ਮੱਕੀਆਂ, ਜਿਸ ਤਰ੍ਹਾਂ ਸਾਡੇ ਇਲਾਕੇ ਦੇ ਵਿੱਚ ਰੇਤ ਰੂਤ ਪਈ ਸੀ, ਥੋੜ੍ਹੀਆਂ ਮੱਕੀਆਂ ਹਲਕੀਆਂ ਵਾ, ਉਹਨਾਂ ਦਾ ਇਹ ਬੜਾ ਜੱਬ ਆ ਵੀ ਉਹ ਜਿਹੜੀਆਂ ਕਟਰ ਦੇ ਵਿੱਚ ਵਲੀਆਂ ਜਾਂਦੀਆਂ, ਪੁੱਥਾ ਜਿਹਾ ਨਰਮ ਜਿਹਾ ਹੋਇਆ ਪਿਆ, ਵਲਿਆ ਜਾਂਦਾ। ਇੱਕ ਬਾਰਿਸ਼ ਹੋ ਜਾਂਦੀ ਆ ਤੇ ਗਿੱਲੀ ਵੱਤੀ ਵੱਢਣੀ ਪੈਂਦੀ ਆ ਤੇ ਉਹ ਵਲ ਜਾਂਦੀ ਨਾਲ। ਇਹ ਵਿਚਾਰਿਆਂ ਨੂੰ ਬੜੀ ਖੇਚਲ ਕਰਨੀ ਪੈਂਦੀ ਆ। ਥਾਂ ਭਾਵੇਂ ਥੋੜ੍ਹਾ ਹੀ ਆ ਤੇ ਟਾਈਮ ਬੜਾ ਖਰਾਬ ਹੁੰਦਾ। ਤੇ ਕਈ ਵੀਰ ਆਪਾਂ ਨੂੰ ਪੁੱਛਦੇ ਆ ਵੀ ਬਾਸਾਗ੍ਰਾਮ ਕਿੰਨੀ ਕਰਨੀ ਆ, ਕਿੱਲੇ ਦੀ ਕਿੰਨੇ ਦੀ ਪੈਂਦੀ ਆ ਤੇ ਕਿੱਦਾਂ ਕਿੱਦਾਂ ਕਰਨੀ ਆ। ਵੀਰ, ਮੈਂ ਤੁਹਾਨੂੰ ਵੀਡੀਓ ਦੇ ਵਿੱਚ ਵੀ ਇੰਸਟਾਗ੍ਰਾਮ ਤੇ ਵੀ ਪਾਈ ਸੀ ਵੀ ਇਹ ਕਿੱਲੇ ਦਾ 800 ml ਦਾ ਲੀਟਰ ਹੁੰਦਾ ਵਾ। ਪਾਣੀ ਸੁਕਾਉਣ ਦਾ ਕਾਰਨ ਇਹੋ ਹੀ ਹੁੰਦਾ ਵਾ ਵੀ ਜਦੋਂ ਪਾਣੀ ਘੱਟ ਹੋਊਗਾ ਤੇ ਸਾਰੀ ਜਿੰਨੀ ਵੀ ਆਪਣੀ ਥੱਲੇ ਬੂਈ ਉੱਗੀ ਹੋਊਗੀ, ਉਹਨੂੰ ਜਿਹੜਾ ਵਾ ਇਹ ਜਿਹੜੀ ਦਵਾਈ ਅਸਰ ਕਰੂਗੀ। ਇਹ ਕਿੱਲੇ ਦਾ 800 ml ਦਾ ਲੀਟਰ ਹੁੰਦਾ ਵਾ, 600 ਤੋਂ 700 ਰੁਪਈਏ ਸ਼ਾਇਦ ਇੱਥੇ ਕੁ ਦਾ ਰੇਟ ਪੈਂਦਾ ਵਾ ਕਿੱਲੇ ਦਾ ਖਰਚਾ। ਤੇ ਜਦੋਂ ਇਹ ਸਪਰੇਅ ਹੋ ਗਈ, ਪਾਣੀ ਸੁਕਾ ਕੇ ਕਰਨੀ ਆ, ਜਦੋਂ ਹੋ ਗਈ ਤਿੰਨਾਂ ਚੌਹਾਂ ਦਿਨਾਂ ਬਾਅਦ ਪਾਣੀ ਇਹਨੂੰ ਲਾ ਦਿਓ, ਕੋਈ ਗੱਲ ਨਹੀਂ, ਕੋਈ ਡਰ ਨਹੀਂ। ਤੇ ਇਹਦਾ ਦੂਜਾ ਮਰਾ ਤੁਸੀਂ ਜੇ ਭੂੰਡ ਪੰਪ ਨਾਲ ਕਰਨੀ ਆ ਤੇ ਇਸ 800 ml ਨੂੰ ਜੇ ਪੰਜ ਪੰਪ ਲਾਉਣੇ, ਪੰਜਾਂ ਦੇ ਡਿਵਾਈਡ ਕਰ ਲਿਓ। ਜਿਹੜੀ ਆਪਾਂ ਦੂਜੀ ਦਵਾਈ ਕੀਤੀ ਸੀ ਨੋਮਨੀ ਗੋਲਡ ਦਾ ਵੀ ਰਿਜ਼ਲਟ ਬਹੁਤ ਸੋਹਣਾ ਵਾ, ਤੇ ਜਿਹੜੀ ਆਪਾਂ ਨੋਵਾਲੈਕ ਦਵਾਈ ਕੀਤੀ, ਨੋਵਾਲੈਕ ਦਵਾਈ ਹੋਰ ਸਾਰੇ ਕੱਖ ਮਾਰ ਦਿੰਦੀ ਆ, ਸਿਰਫ ਡੀਲੇ ਤੇ ਅਸਰ ਬਹੁਤ ਘੱਟ ਕਰਦੀ ਆ। ਜਿਹੜੀ ਪੈਲੀ 'ਚ ਡੀਲਾ ਵਾ, ਉੱਥੇ ਨੋਵਾਲੈਕ ਨਾ ਮਾਰੋ, ਉੱਥੇ ਬਾਸਾਗ੍ਰਾਮ ਮਾਰੋ। ਬਾਸਾਗ੍ਰਾਮ ਦਾ ਡੀਲੇ ਦੇ ਉੱਤੇ ਬਹੁਤ ਵਧੀਆ ਰਿਜ਼ਲਟ ਆ। ਇਸ ਕਰਕੇ ਮੇਰੇ ਵੀਰ ਵੀ ਆਪਾਂ ਨੂੰ ਨਾ ਕੋਈ ਕੰਪਨੀ ਰੈਕਮੈਂਡ ਆਪਾਂ ਕਰਦੇ ਆਂ, ਆਪਾਂ ਸਿਰਫ ਉਹ ਤੁਹਾਨੂੰ ਦਵਾਈ ਦੱਸਦੇ ਆਂ ਜਿਹੜੀ ਦਵਾਈ ਆਪਾਂ ਖੱਤੇ ਦੇ ਵਿੱਚ ਕੀਤੀ ਹੈ ਤੇ ਉਹਦਾ ਕੀ ਰਿਜ਼ਲਟ ਆ। ਆਪਾਂ ਕਦੀ ਇਹ ਨਹੀਂ ਸੋਚਿਆ ਵੀ ਸਾਡੀ ਦਵਾਈ ਵੱਧ ਵਿਕੂਗੀ ਜਾਂ ਮੈਨੂੰ ਕਿਸੇ ਕੰਪਨੀ ਨੇ ਆਖਿਆ ਵੀ ਸਾਡੀ ਦਵਾਈ ਦੀ ਮਸ਼ਹੂਰੀ ਕਰੋ, ਨਾ। ਬਾਕੀ ਯਾਰ ਮੈਂ ਸਾਲਟ ਜੇ ਮੈਨੂੰ ਨਾ ਐਵੇਂ ਤੁਹਾਨੂੰ ਦੱਸਣਾ ਵੀ ਆਪਾਂ ਸਿੱਧੀ ਗੱਲ ਜੱਟਾਂ ਵਾਲੀ ਕਰਦੇ ਆਂ, ਸਾਲਟਾਂ ਦੇ ਨਾਂ ਜੇ ਨਹੀਂ ਪੜ੍ਹਨੇ ਆਉਂਦੇ। ਦਵਾਈ ਦਾ ਤੁਹਾਨੂੰ ਦੱਸ ਦਿੰਦੇ ਆਂ ਤੇ ਉੱਤੇ ਤੁਹਾਨੂੰ ਫੋਟੋ ਪਾ ਦਿੰਦੇ ਹੁੰਦੇ ਆਂ ਵੀ ਆਹ ਵੇਖ ਲਓ ਕਿਹੜਾ ਵਿੱਚ ਸਾਲਟ ਆ। ਯਾਰ ਆਪਾਂ ਵੀ ਉਹਨੂੰ, ਉਹ ਨਾਂ ਹੀ ਵੱਲੇ ਜਿਹੇ ਹੁੰਦੇ ਉਹਦੇ, ਹੋਰ ਤੇ ਕੋਈ ਸਿਸਟਮ ਨਹੀਂ ਹੁੰਦਾ। ਤੇ ਫੋਟੋ ਪਾ ਦਿੰਦੇ ਆਂ ਨਾਲ ਤੁਹਾਨੂੰ ਹਰ ਦਵਾਈ ਦੀ, ਉਹਦੇ ਤੇ ਤੁਸੀਂ ਆਪੇ ਹੀ ਸਾਲਟ ਪੜ੍ਹ ਲਿਆ ਕਰੋ ਤੇ ਕਿਸੇ ਵੀ ਕੰਪਨੀ ਦਾ ਸਾਲਟ ਜਿਹੜਾ ਵਾ ਉਹ ਕਰ ਦਿਆ ਕਰੋ। ਤੇ ਇੱਕ ਕਰਿਆ ਕਰੋ ਵੀ ਰੀਜਨਲ ਦਵਾਈ ਲਿਆ ਕਰੋ, ਜਿਵੇਂ ਸਿੰਜੈਂਟਾ, ਬਾਇਰ, ਵਧੀਆ ਕੰਪਨੀ, UPL, ਵੀ ਜਿਹੜੀ ਦਵਾਈ ਜਿਹੜੀ ਆ ਆਪਾਂ ਨੂੰ ਰਿਜ਼ਲਟ ਵਧੀਆ ਦੇਵੇ। ਜੇ ਆਪਾਂ ਮਾੜੀਆਂ ਕੰਪਨੀਆਂ ਦੀ ਦਵਾਈ ਲੈਂਦੇ ਆ ਨਾ, ਉਹ ਤੋਂ ਮੁੜ ਕੇ ਆਪਾਂ ਨੂੰ ਰਿਜ਼ਲਟ ਨਹੀਂ ਸਹੀ ਮਿਲਦਾ। ਇਸ ਕਰਕੇ ਇਹ ਤੁਹਾਨੂੰ ਆਪਾਂ ਜ਼ਰੂਰ ਆਹਨੇ ਆ ਵੀ ਦਵਾਈ ਮਹਿੰਗੀ ਲੈ ਲਓ ਥੋੜ੍ਹੀ ਜਿਹੀ ਤੇ ਲਓ ਕੰਪਨੀ ਦੀ, ਉਹਦਾ ਰਿਜ਼ਲਟ ਤੁਹਾਨੂੰ ਚੰਗਾ ਮਿਲ ਜੂਗਾ। ਕਿਉਂਕਿ ਜਿਹੜੀਆਂ ਦੂਜੀਆਂ ਦਵਾਈਆਂ ਉਹਨਾਂ ਦੇ ਵਿੱਚ ਜਿਹੜਾ ਵਾ ਮਾਰਜਨ ਜ਼ਿਆਦਾ ਹੁੰਦਾ ਵਾ ਤੇ ਦੁਕਾਨਦਾਰ ਉਹ ਦੇ ਕੇ ਜ਼ਿਆਦਾ ਖੁਸ਼ ਹੁੰਦਾ ਵਾ ਤੇ ਉਹਦਾ ਰਿਜ਼ਲਟ ਜਿਹੜਾ ਵਾ ਘਟ ਜਾਂਦਾ ਵਾ। ਚੰਗੀ ਮਾੜੀ ਕੰਪਨੀ ਦਾ ਤੁਹਾਨੂੰ ਵੀ ਪਤਾ ਫਰਕ ਤੇ ਪੈਣਾ ਹੀ ਆ। ਕਹਿੰਦੇ ਹੁੰਦੇ ਮਹਿੰਗਾ ਰੋਵੇ ਇੱਕ ਵਾਰ, ਸਸਤਾ ਰੋਵੇ ਬਾਰ-ਬਾਰ। ਇਸ ਕਰਕੇ ਮੇਰੇ ਵੀਰ ਇਹਨਾਂ ਗੱਲਾਂ ਦਾ ਧਿਆਨ ਰੱਖਿਆ ਕਰੋ। ਬਾਕੀ ਜਿਹੜੀ ਕੋਈ ਵੀ ਗੱਲ ਆਪਾਂ ਨੂੰ ਕਮੈਂਟਾਂ ਦੇ ਵਿੱਚ ਦੱਸ ਦਿਆ ਕਰੋ ਤੇ ਉਹਦੇ ਤੇ ਆਪਾਂ ਤੁਹਾਨੂੰ ਸਵੇਰੇ ਅਗਲੇ ਦਿਨ ਦੱਸ ਦਿਆ ਕਰਾਂਗੇ। ਹੁਣ ਇਹ ਕੰਮ ਕਰਨ ਡਏ ਆ, ਇਸ ਤੋਂ ਬਾਅਦ ਚੱਲਾਂਗੇ ਪਾਰ, ਵੇਖਾਂਗੇ ਚੱਲ ਕੇ। ਆਹ ਜੀ ਜਿਹੜੀ ਗਿੱਲੀ ਮੱਕੀ ਤੇ ਮਾੜੀ, ਜਿਹਦੇ ਵਿੱਚ ਘਾਹ ਇਹਦੇ 'ਚ ਥੋੜ੍ਹਾ ਪਰ ਗਿੱਲੀ ਆ ਥੋੜ੍ਹੀ। ਜਿਸ ਤਰ੍ਹਾਂ ਰੁੱਖ ਵੱਢਣ ਡਏ ਆਰੀਆਂ ਨਾਲ, ਇਸ ਤਰ੍ਹਾਂ ਵੱਢਣਾ ਪੈਂਦਾ ਮਾਲ। ਕਿਹੜੇ ਬਚਨੇ? ਬੱਲੇ ਬੋੜਿਆ।
ਲਈਏ ਬਾਬਾ ਕੋਈ।
ਕੋਈ ਨਹੀਂ ਯਾਰ, ਟਰੈਕਟਰ ਤੈਨੂੰ ਦਵਾ ਦਿੰਦੇ।
ਉਹ ਸਾਡੇ ਵਾਲਾ ਬਾਂਹ ਤੋੜ ਚੱਲਿਆ ਇਹ ਦਿਨ। ਐਂ ਜੇ ਕੋਈ ਵੱਜਦਾ ਨਾ।
ਉਹਨੂੰ ਪ੍ਰੈਸ਼ਰ ਕਰਾ ਦਈਏ ਬਈ। ਉਹਨੂੰ ਪ੍ਰੈਸ਼ਰ ਕਰਾ ਦਈਏ ਜੈਕ ਲਾ ਕੇ।
ਉਹ ਚੰਗਾ, ਤੂੰ ਪ੍ਰੈਸ਼ਰ ਕਰਾ ਦੇ। ਡੈਮੋ ਤੇ ਰੱਖ ਲੈਣ ਏਜੰਸੀ ਵਾਲੇ। ਇੱਥੇ ਛੱਡ ਦਿਓ।
ਉਹਨੂੰ ਮੜਾ ਦਿੰਨੇ ਸੀਸੇ 'ਚ।
ਉੱਤੇ ਪੈਸੇ ਲਾ ਲਾ ਦੇ।
ਉਹਦੇ ਅੱਗੇ ਨੂੰ ਜੇ ਦੇ ਦੂ ਤੇ ਜੇ ਨਹੀਂ ਫਿਰ ਲੈ ਲਈਏ ਨਾ।
ਉਦਾਂ ਤੂੰ ਕਿਹਾ ਵਾਹ ਕੋਈ ਨਹੀਂ, ਮੱਕੀ ਕਿੰਨੀ ਕੁ ਦੀ ਨਿਕਲਣੀ ਆ। ਮੱਕੀ ਨਾਲ ਤੂੰ ਕਿਹਾ ਮੱਛਰਦਾਨੀ ਨਹੀਂ ਆਉਣੀ ਤੇ।
ਸਹੀ ਗੱਲ ਆ। ਮੈਂ ਉਦੋਂ ਮੱਕੀ ਖੜੀ ਕਿੱਲੇ ਦੀ ਵੱਢ ਕੇ ਨਾ, ਬਾਬਾ 40 ਕਿੱਲੇ।
ਸਾਨੂੰ ਹੋਰ ਤਰ੍ਹਾਂ ਦੀ ਵੀ ਕਿੱਲੇ ਦੀ ਮੱਕੀ ਭੈਣ ਚੋਦ।
ਇਹ ਕਿੱਲੇ ਚਾਹੁੰਦਾ ਉਹ ਇੰਨੀ ਕੁ ਮੱਕੀ ਹੋਏ, ਮੈਂ ਨਹੀਂ ਰਹਿੰਦਾ ਇੱਕ ਕਿੱਲਾ, 1.5 ਕਿੱਲਾ। ਮੈਂ ਲਿਆ ਨਾ ਦੇਈਏ, 2 ਕਿੱਲੇ ਨਾ ਰਹਿੰਦੇ। ਨਾ ਇਹ।
ਉਹ ਮਜੂ ਕਾਟਰ ਖਾਂਚਾ ਮੁੜ ਕੇ ਗਾਲੀ ਉਤਰਾ ਸਾਈਡ ਧਿਆਨ ਨਾਲ, ਕੱਲ੍ਹ ਨੂੰ ਪਾੜ ਨਾ ਜਾਵੇ, ਹੁਣ ਨਵੀਂ ਪੁਲੀ ਆ। ਸੱਟ ਵੱਜਦੀ ਉਹ ਤੇ ਛਾਵੜ ਤੇ। ਹੋ ਹੀ ਗਿਆ ਵਾ 14, 18,000 ਬੰਦਾ। ਤੇ ਕੱਲ੍ਹ ਵੀ ਪੁਲੀ ਦਾ ਕੰਮ ਖਰਾਬ ਹੋਇਆ ਤੇ ਲੈਨ ਵੇਖ ਲਈ ਕਿ ਨਾਲ ਹੀ ਜਾਣੀ ਆ?
ਚੱਲ ਵੀ ਸ਼ੇਰਾ। ਅੱਜ ਆਪਣੇ ਪਿੰਡ ਵਾਲੀ ਸਾਈਡ ਤੇ ਕੰਮ ਚੱਲਣ ਡਿਆ ਵਾ, ਨਾਲ ਅਮੇਜ ਐਕਸ ਤੇ ਹੋਰ ਤੇ ਨਹੀਂ ਰਲਾਇਆ ਕੋਈ ਨਾ? ਸਤਨਾਮ ਭਾਈ ਆ।
ਹਾਂਜੀ।
ਕਿੱਧਰ ਕਿੱਧਰ ਪਾ ਆਏ ਹੁਣ?
ਉਧਰ ਪਾ ਆਏ ਆ ਮਾਸਟਰਾਂ ਵਾਲੀ, ਇੱਧਰ ਪਾ ਆਏ ਆ ਮੰਦਰ ਵਾਲੀ, ਇੱਧਰ ਹੋਰ ਵਾਹਵਾ ਤਿੰਨਾਂ ਚੌਂ ਮੋਟਰਾਂ ਪਾ ਆਏ।
ਆ ਆਪਣੇ ਵੀਰ ਗੁੱਜਰ ਵੀਰ। ਚਲੋ ਖਿੱਚੋ ਕੰਮ ਨੂੰ ਫਿਰ, ਮੈਂ ਵੀ ਜਾਵਾਂ ਯਾਰ, ਮੇਰੇ ਤੇ ਬੰਦੇ ਭੱਜ ਆਏ ਆ। ਕਿੰਨਾ ਪੁੱਟਿਆ ਗਿਆ?
ਹਾਂਜੀ।
ਕਿੰਨੇ ਰਹਿ ਗਏ?
ਬੜਾ ਕਰਦੇ ਛੱਡ ਦਾ ਬ੍ਰੇਕ ਬਰੂਕ ਜੀ।
ਬੋਰ ਆਪਣਾ ਵਿੱਚ ਖਰਾਬ ਹੋ ਗਿਆ ਸੀ, ਮੋਟਰ ਪੁੱਟਣ ਡਏ, ਮੋਟਰ ਨਹੀਂ ਨਿਕਲਣ ਡਈ। ਦਾਦੀ ਬਾਦਸ਼ਾਹ ਅੜੇ ਤੋਂ ਅੜਿਆ ਬੋਰ ਪੁੱਟਣ ਵਾਲਾ। ਚਲੋ ਪੁੱਟ ਕੇ ਦਰਿਆ ਤੇ, ਦਰਿਆ ਕਾਫੀ ਡਾਊਨ ਵਾ ਤੇ ਹੁਣ ਅੱਜ ਬੰਦਾ ਨਾਲ ਕੋਈ ਨਹੀਂ, ਅੱਜ ਆਪ ਹੀ ਕੱਲਿਆਂ ਨੇ ਬੇੜੀ ਲਾ ਕੇ ਖੜਨੀ ਤੇ ਲਾਉਣੇ ਆ ਤੇ ਨਾਲੇ ਪਾਰ ਜਾਂਦੇ ਆ, ਨਾਲੇ ਤੁਹਾਨੂੰ ਦਿਖਾਉਣੇ ਆ। ਖੋਲੀਏ ਬੇੜੀ।
ਅੱਜ ਹੁਣ ਆਪਣੇ ਬੰਦੇ ਜਿਹੜਾ ਵਿੱਚ ਮੋਟਾ ਮਾਟਾ ਜਿੱਦਾਂ ਕਾਲਾ ਸੁਆਂਗ ਤੇ ਜਾਂ ਕੋਈ ਹੋਰ ਬੂਟੀ ਆ, ਉਹਨੂੰ ਪੁੱਟਣਾ, ਬਾਕੀ ਤੇ ਸਾਰੇ ਹੀ ਸਪਰੇਅ ਮਾਰਤੀ ਜਿਹੜੀ ਕੱਖ ਵਾਲੀ। ਨਾਲੇ ਠੰਡਾ ਮੌਸਮ ਆ, ਲਾਗੇ ਲਾਗੇ ਸਾਰੇ ਫੜ ਲਾਂਗੇ ਇਹਨਾਂ ਨੂੰ। ਮੌਸਮ ਰੋਜ਼ ਹੀ ਖਰਾਬ ਹੋ ਜਾਂਦਾ, ਰੋਜ਼ ਹੀ ਬਸ ਮਾੜੀ ਜਿਹੀ ਧੁੱਪ ਲੱਗਦੀ ਤੇ ਫੇਰ ਪਤਾ ਨਹੀਂ ਕੀ ਰੱਬ ਨੂੰ ਚਾਹੁੰਦਾ ਈ ਐਤਕੀ, ਫੇਰ ਜ਼ਿਆਦਾ ਪਾਣੀ ਪੂਣੀ ਆਊਗਾ। ਜਨਰੇਟਰ ਦਾ ਕੰਮ ਮੁੱਕ ਗਿਆ ਵਾ ਤੇ ਮੀਂਹ ਦਾ ਪਾਣੀ ਬਹੁਤ ਹੁੰਦਾ, ਹੁਣ ਝੋਨਾ ਸੁਕਾਉਣਾ ਹੀ ਪੈਣਾ। ਤੇ ਹੁਣ ਸਾਰੇ ਜਨਰੇਟਰ ਜਨੂਟਰ ਤਿੰਨੇ ਤੇ ਡੀਜ਼ਲ ਟੈਂਕੀਆਂ ਸਾਰੀਆਂ ਅੰਦਰ ਲਾ ਦੇਣੇ ਸ਼ੈੱਡ ਦੇ ਵਿੱਚ। ਮੀਂਹ ਕਣੀ ਦਾ ਮੌਸਮ ਆ, ਜਿਹੜੀ ਚੀਜ਼ ਦੀ ਲੋੜ ਹੋਊ ਉਹ ਕੱਢ ਲਿਆ ਕਰਾਂਗੇ। ਇੱਕ ਆਹ ਜਨਰੇਟਰ ਬਾਹਰ ਖਲੋਤਾ ਤੇ ਇੱਕ ਆਹ, ਇਹਨਾਂ ਨੂੰ ਅੰਦਰ ਲਾ ਕੇ ਨਾਲੇ ਡੇਰੇ ਦੀ ਸਫਾਈ ਹੋ ਜੂ, ਪਾਈਪ ਲਾਈਨ ਸਾਂਭਾਂਗੇ। ਹੁਣ ਮੀਂਹ ਦੇ ਵਿੱਚ ਇਹੋ ਕੰਮ ਕਰ ਲਾਂਗੇ, ਉਦਾਂ ਕਿਹੜਾ ਮੀਂਹ ਦੇ ਵਿੱਚ ਬੈਠਾ ਜਾਂਦਾ ਅੰਦਰ। ਚਲ ਆ ਜਾਓ, ਆ ਜਾਓ, 13 ਨੰਬਰ ਦੀ ਚਾਬੀ ਫੜੋ। ਹਾਏ। ਮੈਂ ਮੱਛਰ ਖਾਂਦਾ ਨਹੀਂ ਵੜ ਵੜ ਕੇ। ਚਲੋ, ਚਲੋ, ਚਲੋ ਜਵਾਨੋ, ਸਾਰਾ ਸਮਾਨ ਲਾਈਏ ਅੰਦਰ, ਮੀਂਹ ਦਾ ਅੱਜ ਲੈ ਲਈਏ ਲਾਹਾ। ਖਾਲੀ ਬੋਰੇ ਬੜੇ ਪਏ ਸੀ, ਸਾਰੇ ਇੱਕ ਥਾਂ ਪਾ ਕੇ, ਝੋਲੇ ਇੱਕ ਥਾਂ ਪਾ ਕੇ ਤੇ ਇਹ ਅੰਦਰ ਦੇ ਵਿੱਚ ਸਾਰਾ ਕੁਝ ਲਾ ਦੇਣੇ, ਡੀਜ਼ਲ ਟੈਂਕੀਆਂ, ਜਨਰੇਟਰ ਸਾਰੇ, ਸਾਰਾ ਕੁਝ ਟਿਕ ਜਾਣਾ।
ਹੁਣ ਮਾਰ ਕੇ ਸਾਰੇ ਝੋਨੇ ਨੂੰ ਗੇੜਾ ਤੇ ਕੱਖ ਕੁੱਖ ਦੀ ਜਿਹੜੀ ਸਪਰੇਅ ਕੀਤੀ ਵੀ ਕੀ ਕੀ ਰਿਜ਼ਲਟ ਆ। ਇੰਨਾ ਵਾ ਵੀ ਜਿਹੜੀ ਕਲੰਚਰ ਦਵਾਈ ਉਹਦਾ ਹੌਲੀ ਹੌਲੀ ਰਿਜ਼ਲਟ ਆਊਗਾ।
ਦੋ ਢੋਲ ਨਹੀਂ ਭਰਦੇ ਓਏ।
ਤੇ ਜਾਮਣੂ ਵੇਖੋ ਤੁਸੀਂ ਕਿਹੜੇ ਕਿਹੜੇ ਮੋਟੇ। ਤੇ ਹੁਣ ਇਹਨਾਂ ਨੂੰ
ਹਾਂ, ਥੋੜੇ ਦੇਰ ਚ ਉਹਨਾਂ ਨੂੰ ਵੀ ਨਾਲ ਲਾ ਲਈਂ। ਦੋ ਤਿੰਨ ਢੋਲ ਭਰ ਦੇ ਫੁੱਲ।
ਹੋ ਵਾਹਿਗੁਰੂ। ਤੇ ਹੋਰ ਛਕਾਈਏ ਪਿੰਡ ਜਾ ਕੇ, ਇੱਥੇ ਤੇ ਆਪਣੇ ਕੋਈ ਛਕਦਾ ਨਹੀਂ ਹੋਣਾ। ਹੈਂ? ਤੇ ਜਾਮਣੂ ਮੁੰਡਾ ਤੋੜਨ ਡਿਆ ਹੁਣ। ਨਾ ਪੁੱਤ ਓਏ, ਇਹਨਾਂ ਨੂੰ ਹੁੰਦਾ ਵੀ ਸਾਨੂੰ ਲਾਡ ਕਰਨ। ਹੋ ਵਾਹਿਗੁਰੂ ਸੱਚੇ ਪਾਤਸ਼ਾਹ। ਚੱਲ ਚੱਲ ਪੁੱਤ, ਉਧਰ ਖੇਡੋ। ਇੱਕ ਮੀਂਹ ਤੋਂ ਬਾਅਦ ਬਾਹਲਾ ਘੁੱਟ ਜਿਹਾ ਲੱਗਦਾ। ਹੁਣ ਟੈਂਕੀ, ਜਨਰੇਟਰ ਸਾਰੇ ਅੰਦਰ ਲਾ ਤੇ ਆ। ਹੁਣ ਇੱਕ ਕੰਮ ਰਹਿ ਗਿਆ, ਪਾਈਪ ਲਾਈਨ ਸਾਂਭਣ ਵਾਲੀ ਰਹਿ ਗਈ ਬਸ, ਉਹ ਸਾਂਭਦੇ ਆ। ਤੇ ਹੁਣ ਕਰਦੇ ਤੁਹਾਡੇ ਨਾਲ ਗੱਲ ਵੀ ਨਹੀਂ ਹੋਇਆ। ਨਾ ਮਾਰ ਸਲਫ, ਸੜ ਜਾਣਾ, ਲੈ ਜਾ ਫਿਰ ਆਹ ਹੀ। ਵੀ ਕਿਹੜੀ ਕਿਹੜੀ ਦਵਾਈ ਕਿੱਦਾਂ ਕਰਨੀ। ਸਭ ਤੋਂ ਪਹਿਲਾਂ ਜਿਹੜੀ ਬਾਸਾਗ੍ਰਾਮ ਦਵਾਈ ਆ ਨਾ, ਉਹ ਤੁਹਾਨੂੰ ਦੱਸਿਆ। ਤੇ ਹੁਣ ਆਪਾਂ ਨੋਵਾਲੈਕ ਦੀ ਕੰਮ ਕਰਦੇ ਆ। ਨੋਵਾਲੈਕ ਦਾ ਜਿਹੜਾ ਲੀਟਰ ਆ ਨਾ, ਤੁਸੀਂ ਉਹ ਕਿੱਲੇ 'ਚ ਪਾਉਣਾ ਵਾ ਤੇ ਪੂਰਾ ਫੁੱਲ ਫੁਹਾਰਾ ਛੱਡ ਕੇ ਤੇ ਫੇਰ ਉਹਨੂੰ ਕਰਨਾ ਵਾ ਜਿਹੜਾ ਵੀ ਪੌਣੇ ਕੁ ਕਿੱਲੇ 'ਚ ਹੋ ਜੇ। ਥੋੜ੍ਹੀ ਜਿਹੀ ਡੋਜ਼ ਉਹਦੀ ਵਧਾਉਣੀ ਪੈਣੀ ਆ ਨੋਵਾਲੈਕ ਦੀ, ਵੀ ਜਿਹੜਾ ਛੇਤੀ ਅਸਰ ਕਰੂਗੀ ਤੇ ਨਾਲੇ ਜ਼ਿਆਦਾ ਅਸਰ ਕਰੂਗੀ। ਨੋਵਾਲੈਕ ਦਵਾਈ ਨੇ ਆਪਣੀ ਨੇ ਨੜੂ ਘਾਹ, ਚਿੱਟਾ ਸਵਾਂਗ, ਬੂਈ ਤੇ ਬਾਕੀ ਹੋਰ ਵਿੱਚ ਬੂਟੀਆਂ, ਇਹਨਾਂ ਨੂੰ ਨੁਕਸਾਨ ਕਰਨਾ ਵਾ, ਪਰ ਹੌਲੀ ਹੌਲੀ ਟਾਈਮ ਪਾ ਕੇ, ਵੀ ਜਿੱਦਾਂ ਹੌਲੀ ਹੌਲੀ ਬੰਦੇ ਦੀ ਜਾਨ ਕੱਢਣੀ, ਉਹ ਸਿਸਟਮ। ਤੇ ਜਿਹੜੀ ਡੀਲਾ ਆ, ਉਹ ਤਾਂ ਤੁਹਾਨੂੰ ਪਤਾ ਬਾਸਾਗ੍ਰਾਮ ਨੇ ਖਤਮ ਕਰਨਾ ਇੱਕਦਮ, ਬਾਸਾਗ੍ਰਾਮ ਦਾ ਰਿਜ਼ਲਟ ਹੋਈ ਆ। ਜਿਹੜੀ ਨੋਮਨੀ ਗੋਲਡ ਆ, ਕਈ ਵੀਰ ਪੁੱਛਦੇ ਉਹ ਕਿੱਥੇ ਕਿੱਥੇ ਹੋਣੀ। ਨੋਮਨੀ ਗੋਲਡ ਨੇ ਵੀ ਸਾਰੇ ਗੰਦ ਮਾਰਨੇ, ਪਰ ਉਹਨੇ ਵੀ ਹੌਲੀ ਹੌਲੀ ਟਾਈਮ ਲਾ ਕੇ। ਤੇ ਇਸ ਕਰਕੇ ਮੇਰੇ ਵੀਰ, ਇਹਨਾਂ ਦੋਵਾਂ ਦਵਾਈਆਂ ਦਾ, ਨੋਵਾਲੈਕ ਤੇ ਨੋਮਨੀ ਗੋਲਡ ਦਾ ਜਿਹੜਾ ਵਾ ਨਾ, ਉਹ ਰਿਜ਼ਲਟ ਥੋੜ੍ਹਾ ਟਾਈਮ ਬਾਅਦ ਮਿਲਦਾ ਵਾ ਤੇ ਉਹਦਾ ਤਾਂ ਸ਼ੇਅਰ ਨਹੀਂ ਆਪਾਂ ਉਦਣ ਦਾ ਕੀਤਾ। ਬਾਸਾਗ੍ਰਾਮ ਦਾ ਤੁਹਾਡੇ ਨਾਲ ਸ਼ੇਅਰ ਕਰਤਾ ਸੀ। ਤੇ ਬਾਸਾਗ੍ਰਾਮ ਬੇਧੜਕ ਹੋ ਕੇ ਕਰੋ, ਪਾਣੀ ਘੱਟ ਚ ਕਰੋ ਬਸ, ਇਹਦਾ ਇਹੋ ਹੀ ਆ। ਬਾਕੀ ਹੁਣ ਸਾਰੇ ਝੋਨੇ ਨੂੰ ਗੇੜਾ ਮਾਰ ਕੇ ਵੇਖ ਆਏ ਆ, ਬਹੁਤ ਵਧੀਆ ਝੋਨਾ ਗਰੋਥ ਕਰਨ ਡਿਆ। ਤੇ ਹੁਣ ਇਹਨੂੰ ਜਿਹੜੀ ਦਵਾਈ ਦਵੂਈ ਪਾਵਾਂਗੇ, ਇਹਨੂੰ ਹੁਣ ਕੀੜੀ ਵਾਲੀ ਦਵਾਈ ਪਾਵਾਂਗੇ, ਸਪਰੇਅ ਕਰਾਂਗੇ ਲੇਟ। ਕੀੜੀ ਵਾਲੀ ਦਵਾਈ ਅੱਜ ਤੋਂ 10 ਕੁ ਦਿਨਾਂ ਨੂੰ ਪਾਵਾਂਗੇ। ਉਹਦੇ ਨਾਲ ਕੀ ਹੋਊ, ਇੱਕ ਤੇ ਝੋਨਾ ਰੰਗ ਫੜ ਜੂਗਾ ਤੇ ਇੱਕ ਥੱਲੇ ਜਿਹੜੀ ਕੀੜੀ ਕੂੜੀ ਪਈ ਹੋਊ ਮਾੜੀ ਮੋਟੀ, ਉਹ ਖਤਮ ਹੋ ਜੂਗੀ। ਨਾਲ ਇਹਦੇ ਆਪਾਂ ਪਾਵਾਂਗੇ ਗਾਲੇ ਵਾਲਾ ਇੱਕ ਪਾਊਡਰ, ਉਹ ਵੀ ਤੁਹਾਨੂੰ ਦੱਸਾਂਗੇ, ਕਿਉਂਕਿ ਆਪਣੇ ਇੱਥੇ ਪਾਣੀ ਜਿਹੜਾ ਵਾ ਘੱਟ ਸੁੱਕਦਾ ਦਰਿਆ ਤੋਂ ਪਾਰ, ਤੇ ਫਿਰ ਪਾਣੀ ਨਾ ਸੁੱਕਣ ਦੇ ਕਰਕੇ ਜਿਹੜਾ ਗਾਲਾ ਵਾ ਸ਼ੁਰੂ ਹੋ ਜਾਂਦਾ। ਤੇ ਜਿਨ੍ਹਾਂ ਵੀਰਾਂ ਦੇ ਪਾਣੀ ਜਿਹੜਾ ਸੁੱਕ ਜਾਂਦਾ ਵਾ, ਉਹਨਾਂ ਵੀਰਾਂ ਨੂੰ ਇਹੋ ਹੀ ਆ ਵੀ ਜਿੰਨਾ ਵੀ ਪਾਣੀ ਤੇਰੀ ਖਾਦ ਪੈਣ ਤੋਂ ਬਾਅਦ ਪਾਣੀ ਜਿਹੜਾ ਵਾ ਖੱਤੇ ਦੇ ਵਿੱਚ ਜਮਾਂ ਹੀ ਸੁਕਾ ਦਿਓ ਅੱਧਾ ਅੱਧਾ। ਜਿਵੇਂ 10 ਕਿੱਲੇ ਮੋਟਰ ਨੂੰ ਖੇਤ ਆਉਂਦਾ ਵਾ, 5 ਕਿੱਲਿਆਂ ਦਾ ਇੱਕ ਵਾਰ ਸੁਕਾ ਦਿਓ, ਪੰਜਾਂ ਦਾ ਇੱਕ ਵਾਰ, ਪੂਰਾ ਥੱਲਿਓਂ ਥਾਂ ਚਿੱਟਾ ਕਰ ਦਿਓ। ਚਿੱਟਾ ਕਰਕੇ ਜਿੱਦਾਂ ਆਪਾਂ ਵੱਤਰ ਦਾ ਪਾਣੀ ਲਾਉਂਦੇ ਨਾ, ਇੱਕ ਦਿਨ ਉਹਨੂੰ ਲਾ ਤਾ, ਜਿਹੜੇ ਖੱਤੇ ਨੂੰ ਪਾਣੀ ਲਾਉਣਾ ਉਹਨੂੰ ਪੂਰਾ ਸਿਰੇ ਲਾ ਦੇਣਾ। ਪਾਣੀ ਜਿੰਨਾ ਵੀ ਸੁਕਾ ਕੇ ਲਾਓਗੇ ਨਾ ਝੋਨੇ ਨੂੰ, ਓਨਾ ਹੀ ਤੁਹਾਡਾ ਝੋਨਾ ਜਿਹੜਾ ਉੱਲੀ ਰੋਗ ਤੋਂ ਬਚੂਗਾ ਤੇ ਉਹਦੀਆਂ ਜਿਹੜੀਆਂ ਸ਼ਾਖਾਂ ਵਾ ਉਹ ਹਰੀਆਂ ਭਰੀਆਂ ਰਹਿਣਗੀਆਂ। ਜੇ ਵਿੱਚ ਪਾਣੀ ਝੋਨੇ ਦੇ ਖੜ੍ਹਾ ਰੱਖਿਆ ਆਪਾਂ, ਤੇ ਉਹਦੇ ਨਾਲ ਆਪਣੇ ਝੋਨੇ ਨੂੰ ਉੱਲੀ ਰੋਗ ਜ਼ਿਆਦਾ ਆਊਗਾ, ਤੇ ਉੱਲੀ ਰੋਗ ਆ ਗਿਆ, ਝੋਨਾ ਦਾਗੀ ਵੀ ਹੋ ਜਾਣਾ, ਝੋਨੇ ਦਾ ਮੁੱਢ ਵੀ ਮਾੜਾ ਹੋ ਜਾਣਾ, ਮੁੜ ਕੇ ਵੀ ਕਿਸੇ ਕੰਮ ਦਾ ਝੋਨਾ ਨਹੀਂ ਰਹਿੰਦਾ। ਇਸ ਕਰਕੇ ਜਦੋਂ ਜਿੰਨੇ ਜਿੰਨੇ ਤੇਰੀ ਖਾਦ ਪਾ ਤੀ, ਕਈ ਵੀਰ ਵਿੱਚ ਫੋਨ ਲਾਉਂਦੇ ਆ ਵੀ ਵੀਰ ਜੀ ਅਸੀਂ ਤੇਰੀ ਖਾਦ ਪਾ ਤੀ। ਜਿਨ੍ਹਾਂ ਵੀਰਾਂ ਨੇ ਤੇਰੀ ਖਾਦ ਪਾ ਤੀ ਆ, ਉਹਨਾਂ ਵੀਰਾਂ ਨੂੰ ਇਹੋ ਸੁਜੈਸਟ ਆ ਵੀ ਝੋਨੇ ਦਾ ਪਾਣੀ ਸੁਕਾ ਦਿਓ ਤੇ ਵੱਤਰ ਦਾ ਪਾਣੀ ਕਰ ਦਿਓ ਬਸ। ਜਦੋਂ ਤੁਹਾਨੂੰ ਲੱਗ ਗਿਆ ਥੱਲੇ ਗਿੱਲ ਖਤਮ ਹੋ ਗਈ ਆ, ਉਦੋਂ ਉਹਨੂੰ ਪਾਣੀ ਲਾ ਦੇਣਾ। ਉਸ ਤੋਂ ਬਾਅਦ ਫਿਰ ਮੋਟਰਾਂ ਬੰਦ ਕਰ ਦੇਣੀਆਂ ਬਸ। ਇਹ ਚੱਕਰ ਦੇ ਨਾਲ ਤੁਹਾਡੀ ਸਪਰੇਅ ਵੀ ਘੱਟ ਤੁਹਾਨੂੰ ਕਰਨੀ ਪਊਗੀ, ਬਿਮਾਰੀ ਤੋਂ ਵੀ ਝੋਨਾ ਬਚਿਆ ਰਹੂਗਾ, ਵਿੱਚ ਦੀ ਹਵਾ ਹੁਵਾ ਕ੍ਰੋਸ ਕਰਦੀ ਰਹੂਗੀ। ਇਹ ਗੱਲਾਂ ਤੇ ਬਾਕੀ ਚਲੋ ਤੁਹਾਡੇ ਨਾਲ ਸਾਰੀ ਦਿਹਾੜੀ ਕੀਤੀਆਂ ਹੀ ਹੁਣ। ਝੋਨਾ ਬਹੁਤ ਵਧੀਆ, ਕਿਰਪਾ ਮਾਲਕ ਦੀ। ਇੱਧਰ ਆਵੇ, ਹੁਣ ਸਪਰੇਅ ਸਾਰੀ ਹੋਈ ਹੈ ਵੱਟਾਂ ਵਾਲੀ। ਹੁਣ ਪੱਕਦਿਆਂ ਤੱਕ ਇਹਨੇ ਗਲ ਜਾਣਾ। ਝੋਨਾ ਬਹੁਤ ਵਧੀਆ ਗਰੋਥ ਕਰਨ ਡਿਆ। ਇਹਨੂੰ ਦੋ ਵਾਰੀ ਖਾਦ ਪਾਈ ਹੈ। ਇਸ ਪੈਲੀ ਨੂੰ ਮਨਾ ਗਿਆ ਏ। ਹੁਣ ਸਾਰੇ ਜਿੱਧਰਲੇ ਬੰਨੇ ਰਹਿ ਗਿਆ ਸੀ, ਉੱਧਰ ਮਾਰਦੇ ਗੇੜਾ। ਪਾਣੀ ਪੂਣੀ ਕਿੰਨਾ ਹੈਗਾ ਖੱਤਿਆਂ 'ਚ। ਯਾਰ, ਬੜਾ ਆਨੰਦ ਜਿਹਾ ਆਉਂਦਾ ਵਾ। ਤੁਸੀਂ ਕੋਈ ਵੀ ਫਸਲ ਆਪਦੇ ਹੱਥੀਂ ਬੀਜੀ ਹੋਈ ਨਾ, ਜਦੋਂ ਤੁਸੀਂ ਉਹਨੂੰ ਪਾਲੋਗੇ, ਪੋਸੋਗੇ, ਤੁਹਾਨੂੰ ਆਨੰਦ ਜਿਹਾ ਆਊਗਾ ਵੀ ਇਹ ਆਪਦੇ ਹੱਥੀਂ ਮੈਂ ਸਾਂਭਣ ਡਿਆ ਵਾਂ ਜਾਂ ਇਹਦੇ ਨਾਲ ਵਧੀਆ, ਤੁਹਾਨੂੰ ਬੜਾ ਵਧੀਆ ਮਹਿਸੂਸ ਹੋਊਗਾ। ਜਿਹੜਾ ਕੋਈ ਵੀ ਮਨ ਤੇ ਬੋਝ ਆ ਨਾ, ਕੋਈ ਮੰਨ ਲਓ ਤੁਹਾਡੇ ਮਨ ਦੇ ਉੱਤੇ ਬੋਝ ਹੋ ਗਿਆ ਤੇ ਤੁਸੀਂ ਜਦੋਂ ਫਸਲ ਨੂੰ ਗੇੜਾ ਮਾਰਿਆ, ਤੁਹਾਨੂੰ ਬੜਾ ਆਨੰਦ ਜਿਹਾ ਆਉਣਾ, ਸਕੂਨ ਜਿਹਾ ਮਿਲਣਾ। ਤਾਂ ਕਰਕੇ ਗੁਰੂ ਨਾਨਕ ਪਾਤਸ਼ਾਹ ਨੇ ਜਿਹੜੀ ਖੇਤੀ ਸਭ ਤੋਂ ਉੱਤਮ ਦੱਸਿਆ ਇਹ। ਇਹਦੇ ਨਾਲ ਬੰਦਾ ਗੱਲਾਂ ਕਰਦਾ ਵਾ, ਤੁਰਿਆ ਜਾਂਦਾ। ਤੇ ਵਾਕਿਆ ਯਾਰ ਕਈ ਵਾਰ ਗੱਲਾਂ ਕਰੀਦੀਆਂ, ਹਾਂ ਕਿੱਦਾਂ, ਕਿਸੇ ਚੀਜ਼ ਦੀ ਲੋੜ ਤੇ ਨਹੀਂ ਆ, ਐਵੇਂ ਇਕੱਲੇ ਆਨੰਦ ਜਿਹੇ ਲਈ ਜਾਈਦੇ। ਬੜੀ ਵਧੀਆ ਲੱਗਦੀ। ਜਿੱਥੇ ਮਾੜਾ ਖੱਤਾ ਉਹਨੂੰ ਆਖੀਦਾ, ਹਾਂ ਸੁੱਟੀਏ ਹੋਰ। ਮੈਂ ਤਾਂ ਯਾਰ ਬੜੀਆਂ ਗੱਲਾਂ ਜਿਹੀਆਂ ਕਰਦਾ ਨਾ। ਤੇ ਜਦੋਂ ਫਸਲ ਚੰਗੀ ਹੋਵੇ, ਫਿਰ ਵਾਹਿਗੁਰੂ ਵਾਹਿਗੁਰੂ ਕਰਨ ਨੂੰ ਜੀ ਕਰਦਾ। ਪਰਮਾਤਮਾ ਨੇ ਵਧੀਆ ਯਾਰ ਇਸ ਧੰਦੇ ਨਾਲ ਜੋੜਿਆ ਨਾ, ਉਹਦਾ ਸ਼ੁਕਰ ਵਾ। ਤੇ ਜਿਹੜੇ ਮੇਰੇ ਵੀਰ ਅਜੇ ਵੀ ਇਹੋ ਖਿਆਲ ਕਰੀ ਜਾਂਦੇ ਖੇਤੀ ਜਿਹੜੀ ਆ ਲਾਹੇਵੰਦ ਧੰਦਾ ਨਹੀਂ ਆ, ਉਹਨਾਂ ਮੇਰਾ ਵੀਰਾਂ ਨੂੰ ਇਹੋ ਹੀ ਆ ਵੀ ਜੇ ਇਹ ਨਹੀਂ ਨਾ ਤੇ ਫਿਰ ਕੋਈ ਵੀ ਨਹੀਂ ਆ। ਇਸ ਕਰਕੇ ਇਹਦੇ ਨਾਲ ਜੁੜ ਕੇ ਰਵੋ ਤੇ ਨਜ਼ਾਰੇ ਲੁੱਟੋ। ਇਹ ਕਿੱਡਾ ਵਧੀਆ ਨਜ਼ਾਰਾ ਵੇ, ਵਾਹ ਬਈ ਵਾਹ। ਇਹ ਆਪਣਾ ਪੰਜਾਬ, ਸਾਰੀਆਂ ਰੁੱਤਾਂ, ਠੰਡ, ਗਰਮੀ, ਮੌਸਮ ਜਿੱਦਾਂ ਦਾ। ਹੁਣੇ ਮੀਂਹ ਪੈ ਕੇ ਹਟਿਆ ਤੇ ਠੰਡ ਲੱਗਦੀ ਸੀ ਤੇ ਹੁਣ ਗੇੜਾ ਮਾਰਨ ਗਿਆ, ਧੁੱਪ ਨਿਕਲੀ ਤੇ ਗਰਮੀ ਲੱਗਦੀ ਆ। ਬਹੁਤ ਵਧੀਆ ਮੌਸਮ। ਹੁਣ ਪਾਣੀ ਵਾਹਵਾ ਲਹਿ ਗਿਆ ਵਾ, ਸਾਰੇ ਘਾਹ ਜਿਹਾ ਨੰਗਾ ਹੋ ਗਿਆ, ਪਰ ਮਿੱਟੀ ਲੱਗ ਗਈ। ਵੇਖੋ ਹੁਣ ਡੰਗਰਾਂ ਦੇ ਖਾਣ ਜੋਗਾ ਰਹਿੰਦਾ ਕਿ ਨਹੀਂ, ਕਿੰਨਾ ਕੁ ਲੈਂਦਾ ਪਾਣੀ। ਮੱਛਰ ਤੇ ਤੁਰਿਆ ਜਾਂਦਾ, ਇਹਨੂੰ ਖਾਈ ਜਾਂਦਾ ਏ। ਨਾਲੇ ਬੰਨ੍ਹ ਤੇ ਗੇੜਾ ਕੱਢ ਲੈਂਦੇ ਆ, ਨਾਲੇ ਗੇੜਾ ਵਾਜੂ। ਬਾਹਲਾ ਮੱਛਰ ਆ ਬਈ। ਮੈਂ ਕਿੱਥੇ ਮੂਤਦਾ ਵੇ। ਸ਼ਾਬਾਸ਼ ਪਾਬਲੋ, ਸ਼ਾਬਾਸ਼ ਪਾਬਲੋ।
ਹੋਰ ਇੱਧਰ ਹੋ ਜਾ ਪਿੱਛੇ ਦਾਨੀ।
ਦਾਣੀ ਪਿੱਛੇ ਉਹ ਤਾਰਾਂ ਦੇ ਨਾ ਪੈਰ ਰੱਖਿਓ ਕੋਈ।
ਹਾਂ, ਤਾਰ ਦਾ ਪਤਾ।
ਚੱਲ ਵੀ ਸ਼ੇਰਾ, ਚੱਲ।
ਉਹ ਸਪੇਰ ਕਿਉਂ ਹਿਲਾਤਾ ਯਾਰ?
ਸਾਰਾ ਕਾਹਤੋਂ ਹਿਲਾਉਣਾ ਪੁੱਤ? ਸੁਣਾ, ਬਸ। ਓ ਸਭ ਤੋਂ ਇੱਧਰ, ਇੱਧਰ ਹੋਏ। ਆਵੇ ਆ ਜਿਹੜਾ।
ਹੁਣ ਇਹਨੇ ਗੋਲੇ ਕਰ ਲਏ ਥੱਲੇ।
ਜਦ ਖਲੋਇਆ, ਖਲੋਇਆ, ਸਾਨੂੰ ਆ ਪਾ ਲੈਂਦੇ। ਆ ਵਧੀਆ ਸਕੀਮ ਓਏ। ਨਾਲੇ
ਇੱਥੇ ਖਰਾਬ ਹੈ, ਮਗਰ ਘਰੇ ਜਾਂਜੂ ਖਾ ਲੂ।
ਇੱਥੇ ਕਿਰਦੇ ਜਾਂਦੇ, ਖਰਾਬ ਹੋ ਜਾਂਦੇ। ਭਰ ਭਰ ਕੇ ਘੱਲਿਆ ਕਰ ਆਪੇ ਆਡੜ ਬਾਡੜ ਸਾਰੇ।
ਮੈਂ ਤੈਨੂੰ ਕਿਹਾ ਉਹਨਾਂ ਨੂੰ ਵੀ ਨਾਲ ਲਾ ਲਈ ਤੇ ਤੋੜ ਕੇ ਸਾਰੇ ਘਰੇ ਕਰਨਾ।
ਹਰੇ ਬਾਹਰ ਕੱਢ ਦੋ ਤੇ ਦੂਜੇ ਕੱਲੇ ਇਕੱਠੇ ਕਰ ਲਓ। ਉਹ ਗਲੇ ਨਹੀਂ ਵਧੀਆ ਹੁੰਦੇ ਸਗੋਂ ਪੂਲੇ ਜੇ। ਉਹ ਕੱਲੇ ਹਰੇ ਕੱਢੋ ਤੁਸੀਂ ਵਿੱਚ, ਹੈ ਹੋ ਜੇ ਜਿਹੜੇ ਆ ਤੇ ਜ਼ਿਆਦੇ ਖਰਾਬ ਆ। ਗੁਰੂਆ, ਇਹ ਤੇ ਸ਼ਹਿਰ ਵੈਸੇ ਨਹੀਂ ਮਿਲਣ ਡਿਆ ਤੇ ਆਪਣੇ ਪਿੰਡਾਂ 'ਚ। ਇੱਧਰ ਅੱਖਾਂ ਥੱਲੇ ਕੀ ਬਣਿਆ ਪਿਆ ਪਿੰਡਾਂ 'ਚ।
ਭਰ ਦੇਣੇ ਫੁੱਲ ਹੀ। ਘਰੇ ਆ ਸਾਰੇ ਨੇ।
ਸਾਰੇ ਸੇਲਾ ਨੇ ਕਿਉਂ?
ਉਹ ਤੂੰ ਨਾ
ਚਾਲੂ ਕਰ ਲਈ ਲਾਲ ਬਟਨ ਸੇ।
ਹਾਂਜੀ।
ਬਸ ਹੁਣ ਐ ਸੈੱਟ ਹੋ ਕੇ ਬਹਿ ਜਾਓ ਮੇਰੇ ਵੀ।
ਬਸ ਹੁਣ ਲਾ ਖਾਣਾ ਮਾਰਾ ਮਾਰਾ।
ਇਹ ਆ ਵੀ ਦਿਖਾ ਦੇ।
ਬਹੁਤ ਰੇਤ ਮਾਰਤਾ ਮੈਂ।
ਲੋਕ ਆਂਹਦੇ ਕਿ ਸੌਖਾ ਪੈਸਾ ਬਣਦਾ ਇੱਧਰ।
ਹੈਂ?
ਮੈਂ ਲੋਕ ਆਂਹਦੇ ਸੌਖਾ ਪੈਸਾ ਬਣਦਾ ਕਰ ਇੱਧਰ।
ਵੀਡੀਓ ਬਣ ਡਈ, ਵਿੱਚੇ ਗਾਲਾਂ ਕੱਢੀ ਜਾਂਦਾ।
ਨਹੀਂ, ਉਹ ਗੱਲ ਕਰਨਾ ਮੈਂ, ਉਹ ਤਾਂ ਬੂਹਾ ਛੱਡਿਆ, ਸਾਰੇ ਰੌਲਾ ਪਾਈ ਜਾਣ, ਮੈਂ ਕਿਹਾ ਕੌਣ ਲਾ ਦੇਣੀ।
ਕਰ ਲਾ ਬੰਦ ਭੰਡਾਰੀ। ਇਹੋ ਜਿਹੇ ਰਾਹਾਂ ਵਿੱਚ ਦੀ ਜਾਂਦੀ ਕਰਮਾਂ ਵਾਲੀ 4x4 ਲਾ ਕੇ, ਨਹੀਂ ਤੇ ਉਦਾਂ ਜੀਪਾਂ ਕਿੱਥੇ ਜਾਂਦੀਆਂ, 4x4 ਤੋਂ ਬਿਨਾਂ ਨਹੀਂ ਜਾਣੀ। ਇਹਦਾ ਹੀ ਕੰਮ ਆ ਪਾਰ ਵਾਲੇ ਸਾਰੇ ਬੰਦਿਆਂ ਨੂੰ ਰਾਸ਼ਨ ਪੱਤਾ ਢੋਣਾ। ਹੋਰ ਗੱਡੀ ਨਹੀਂ ਇੱਧਰ ਕੋਈ ਵੀ, ਬਲੈਰੋ ਬਲੂਰੋ ਕੈਂਪਰ ਕੁਛ ਨਹੀਂ ਇੱਧਰ, ਸਿਰਫ ਮਹਿੰਦਰਾ ਦੇ ਟਰੈਕਟਰ ਤੇ ਮਹਿੰਦਰਾ ਦੀਆਂ ਜੀਪਾਂ ਕਾਮਯਾਬ ਆ।